ਸਫਲ ਤਨ ਜਨਮ ਪਰਵਾਨ। ਪਿਤਾ ਮਾਤਾ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਹਰਕਵਲ ਸਿੰਘ ਜੀ, ਹਜ਼ੂਰੀ ਰਾਗੀ ਜਥਾ ਬੀੜ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਪਾਸੋਂ ਬੜੇ ਅਦਬ ਸਤਿਕਾਰ ਸਹਿਤ ਆਪ ਜੀਆਂ ਨੇ ਪਾਵਨ ਮਨੋਹਰ ਗੁਰਬਾਣੀ ਦੇ ਕੀਰਤਨ ਆਪ ਜੀਆਂ ਨੇ ਸ਼ਰਵਣ ਕੀਤੇ ਨੇ। ਸਤਿਗੁਰੂ ਮਹਾਰਾਜ ਰਹਿਮਤ ਕਰਨ। ਅੱਜ ਬੜੇ ਸਤਿਕਾਰ ਸਹਿਤ ਸ਼ਰਧਾ ਭਾਵਨਾ ਦੇ ਨਾਲ ਜਥੇਦਾਰ ਤੇਜਾ ਸਿੰਘ ਜੀ ਤੇ ਉਹਨਾਂ ਦੀ 85ਵੀਂ ਜੋ ਸਾਲਾਨਾ ਬਰਸੀ ਸਮਾਗਮ ਹੈ, ਬੜੀ ਚੜ੍ਹਦੀ ਬਾਬਾ ਬਕਾਲਾ ਸਾਹਿਬ ਵਾਲੇ ਉਹਨਾਂ ਵੱਲੋਂ।
ਗੋਦ ਵਿੱਚ ਜੋੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇਜਾ ਸਿੰਘ ਭੁੱਚਰ ਦੀ ਪਰਿਵਾਰ ਆ ਜਾਂ ਪਿੰਡ ਆ, ਇਹਨਾਂ ਦਾ ਇਹ ਸਿਦਕ ਸੀ ਕਿ ਕੁਛ ਵੀ ਹੋ ਜਾਵੇ। ਜਿਹੜੀ ਜਥੇਦਾਰ ਦੀ ਵਿਚਾਰਧਾਰਾ ਕੀ ਸੀ? ਜਥੇਦਾਰ ਦੀ ਵਿਚਾਰਧਾਰਾ ਇਹ ਸੀ ਕਿ
ਤਥਾ ਸਮੁੱਚੀਆਂ ਸੰਗਤਾਂ ਪਰਿਵਾਰ ਦੇ ਸਹਿਯੋਗ ਦੇ ਨਾਲ ਸਾਧ ਸੰਗਤ ਜੀ ਮਨਾਇਆ ਜਾ ਰਿਹਾ ਹੈ। ਮਾਨਯੋਗ ਸਿੰਘ ਸਾਹਿਬ ਜੀ ਜੋ ਕਿ ਸਾਧ ਸੰਗਤ ਜੀ ਪਹੁੰਚ ਚੁੱਕੇ ਨੇ। ਔਰ ਇਸੇ ਤਰ੍ਹਾਂ ਮਾਨਯੋਗ ਪ੍ਰਧਾਨ ਸਾਹਿਬ ਜੀ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ, ਉਹ ਪਹੁੰਚ ਚੁੱਕੇ ਨੇ। ਇਸੇ ਤਰ੍ਹਾਂ ਉਹਨਾਂ ਦੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਨੇ, ਸਭ ਨੂੰ ਇੱਥੇ ਜੀਓ ਆਇਆਂ ਕਹਿੰਦਿਆਂ ਆਓ ਚੜ੍ਹਦੀ ਕਲਾ ਦੇ ਨਾਲ ਮਾਨਯੋਗ ਸਿੰਘ ਸਾਹਿਬ ਜੀ ਔਰ ਮਾਨਯੋਗ ਪ੍ਰਧਾਨ ਸਾਹਿਬ ਜੀ, ਉਹਨਾਂ ਨੂੰ ਜੀਓ ਆਇਆਂ ਆਖਦੇ ਹੋਏ ਆਪਾਂ ਚੜ੍ਹਦੀ ਕਲਾ ਨਾਲ ਜੈਕਾਰਾ ਬੁਲਾਈਏ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਇੱਥੇ ਜਿਤਨੀਆਂ ਵੀ ਸ਼ਖਸੀਅਤਾਂ, ਅਤੀ ਸਤਿਕਾਰਯੋਗ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ
ਗੁਰਮੁਖ ਤੇ ਇੱਕ ਮਨਮੁਖ। ਤੇ ਪਵਿੱਤਰ ਗੁਰਬਾਣੀ ਚ ਸਤਿਗੁਰਾਂ ਨੇ ਗੁਰਮੁਖ ਦੀ ਪਰਿਭਾਸ਼ਾ ਵੀ ਬਹੁਤ ਥਾਂ ਅੰਕਿਤ ਕੀਤੀ। ਤੇ ਮਨਮੁਖ ਜਿਵੇਂ ਆਪਾਂ ਇੱਕ ਫੂਕ ਮਾਰਦੇ, ਫੂਕ ਤੇ ਨਿਆਣੀਆਂ, ਫੂਕ ਵੱਜੀ ਖਤਮ। ਸਤਿਗੁਰ ਦੀ ਪਵਿੱਤਰ ਗੁਰਬਾਣੀ ਹੁਣੇ ਸ਼ਬਦ ਗਿਆਨ ਕਰ ਰਹੇ ਸੀ ਕੀਰਤਨੀਏ ਸਿੰਘ, ਗੁਰਮੁਖ ਮੋਏ ਜੀਵਤੇ ਪ੍ਰਵਾਨ ਹੈ, ਮਨਮੁਖ। ਇਹ ਬਹੁਤ ਅਵੇਸਲੇ, ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ, ਕਿਉਂਕਿ ਆਪਣੀ ਮਨ ਬੁੱਧੀ ਅਨੁਸਾਰ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਜਿਉ ਕੇ ਇਸ ਧਰਤੀ ਤੋਂ ਚਲਿਆ ਜਾਂਦਾ। ਪਰ ਮੈਂ ਬੈਠਾ ਸੋਚਦਾ ਸੀ ਕਿ 85 ਸਾਲ ਹੋ ਗਏ ਤੇ ਕਿਹੜੀ ਵੱਡੀ ਸਤਿਗੁਰੂ ਨੇ ਇਹਨਾਂ ਨੂੰ ਜੁਗਤੀ ਬਖਸ਼ਿਸ਼ ਕੀਤੀ ਕਿ 85 ਸਾਲ ਤੋਂ ਬਾਅਦ ਭਾਵੇਂ ਸਰੀਰ ਕਰਕੇ ਨਹੀਂ, ਪਰ ਗੁਰਮੁਖਤਾਈ ਕਰਕੇ ਅੱਜ ਵੀ ਚੇਤੇ ਕੀਤੇ ਜਾ ਰਹੇ। ਉਵੇਂ ਸਿੱਖ ਪੰਥ ਦੀ ਇੱਕ ਪਰੰਪਰਾ ਰਹੀ ਆ ਤੇ ਗੁਰੂ ਕਾਲ ਤੋਂ ਬਾਅਦ ਸਿੱਖ ਇਤਿਹਾਸ ਪੜ੍ਹਦਾ ਵੀ ਆ ਤਾਂ ਸਿੱਖ ਇਤਿਹਾਸ ਬਣਾਉਂਦਾ ਵੀ ਆ। ਪੜ੍ਹਦਾ ਕੀ ਆ? ਆਪਣੇ ਪੂਰਵਜਾਂ ਦੀਆਂ ਕੀਤੀਆਂ ਕੁਰਬਾਨੀਆਂ, ਆਪਣੇ ਪੂਰਵਜਾਂ ਦੇ ਗੁਰਮਤਿ ਪਰਨਾਏ ਚੱਲੇ ਰਾਸਤਿਆਂ ਤੇ ਚੱਲਣ ਦਾ ਵੀ ਯਤਨ ਕਰਦਾ, ਭਾਵੇਂ ਕੰਡੇ ਕਿਉਂ ਨਾ ਹੋਣ। ਤੇ ਮੈਂ ਉਹ 1920 ਦਾ ਸਮਾਂ ਚੇਤੇ ਕਰਦਾ ਜਦੋਂ ਇਹ ਨੀਂਹ ਰੱਖੀ ਗਈ ਸੀ ਗੁਰਦੁਆਰਾ ਸੁਧਾਰ ਲਹਿਰ ਦੀ। ਤੇ ਉਸ ਵੇਲੇ ਅੱਜ ਵਾਂਗੂ ਨਹੀਂ ਸੀ ਵੋਟਾਂ ਬਣ ਕੇ ਚੌਧਰ ਮਿਲਣੀ। ਉਸ ਵੇਲੇ ਕੇਵਲ ਦਾ ਕੇਵਲ ਪਤਾ ਹੁੰਦਾ ਸੀ ਕਿ ਸਿਰ ਲਾਉਣਾ ਪੈਣਾ, ਵਾਪਸ ਨਹੀਂ ਮੁੜਨਾ ਤੇ ਸਿਰ ਦਾ ਮੁੱਲ ਪਵੇ ਕਿ ਨਾ ਪਵੇ, ਇਹ ਖਾਲਸਾ ਪੰਥ ਜਾਣਦਾ। ਇਹੀਓ ਕਾਰਨ ਹੈ ਕਿ ਸਾਡੇ ਤਰਨਤਾਰਨ ਦੇ ਪਹਿਲੇ ਦੋ ਸ਼ਹੀਦ ਜਿਨ੍ਹਾਂ ਨੇ ਉਹ ਬੀਬੀ ਨੇ ਜਿੱਲੇ ਆ ਕੇ ਫਰਿਆਦ ਕੀਤੀ ਸ੍ਰੀ ਅਕਾਲ ਤਖ਼ਤ, ਉਸ ਵੇਲੇ ਦਾ ਜੱਜ ਸੀ ਕਿ ਮੇਰੀ ਬੱਚੀ ਦੀ ਬੇਪਤੀ ਹੋਈ, ਤੇ ਉਸ ਵੇਲੇ ਕਿਹੜੇ ਸੀਗੇ ਜਿਨ੍ਹਾਂ ਨੂੰ ਜਾਗਰਤ ਸੀ, ਉਹਨਾਂ ਦੇ ਵਿੱਚੋਂ ਕੋਈ ਨਿਸ਼ਾਨਾ ਰੱਖ ਲੈਂਦਾ ਕਿ ਮੈਨੂੰ ਆਹ ਪ੍ਰਾਪਤੀ ਹੋਊਗੀ। ਪਤਾ ਸੀ ਕਿ ਪ੍ਰਾਪਤੀ ਸਿਰ ਲਿਆ ਕੇ ਹੋਣੀ ਆ, ਪਰ ਸਿਰ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਗੁਰਮੁਖਤਾਈ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਤੇ ਜਿਹੜੇ ਗੁਰਮੁਖ ਗੁਰਬਾਣੀ ਅਨੁਸਾਰ ਜੀਵਨ ਜਿਉਂਦੇ ਆ, ਇਹੋ ਜਿਹੇ ਪਰਨਾਏ ਲੋਕਾਂ ਦੀ ਬਾਪ ਸਤਿਗੁਰੂ ਜੀ ਨੇ ਕਿਹਾ ਕਿ ਗੁਰਮਤਿ ਅਨੁਕੂਲ ਪੰਜ ਭੂਤਕ ਸਰੀਰ ਲੈ ਕੇ ਵੀ ਜਿਉਂਦੇ ਆ ਤੇ ਪੰਜ ਭੂਤਕ ਸਰੀਰ ਛੱਡਣ ਤੋਂ ਬਾਅਦ ਵੀ ਜਿਉਂਦੇ ਆ। ਸੋ ਮੈਂ ਸਮਝਦਾ ਸਿੱਖ ਪੰਥ ਤੇ ਬਹੁਤ ਵੱਡਾ ਇੱਕ ਅਹਿਸਾਨ ਕੀਤਾ ਉਹਨਾਂ ਮਹਾਨ ਸ਼ਹੀਦਾਂ ਨੇ ਕਿ ਇਹ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਉਹਨਾਂ ਨੇ ਯਤਨ ਕਰਕੇ ਇੱਕ ਕਮੇਟੀ ਐਡਹੌਕ ਹੋਂਦ ਵਿੱਚ ਲਿਆਂਦੀ, ਜਿਹੜੀ 14 ਨਵੰਬਰ 1920 ਨੂੰ ਹੋਂਦ ਵਿੱਚ ਆਈ। ਦੇਖੋ, ਮੈਂ ਪੜ੍ਹ ਰਿਹਾ ਸੀ ਕਿੰਨੇ ਕੁ ਗੁਰਦੁਆਰਾ ਸਾਹਿਬਾਨ ਪਿਸ਼ਾਵਰ ਦੀ ਧਰਤੀ ਤੇ ਜਿਹੜਾ ਭਾਈ ਜੋਗਾ ਸਿੰਘ ਦਾ ਸਥਾਨ ਸੀ, ਉਹਨੂੰ ਵੀ ਆਜ਼ਾਦ ਕਰਾਇਆ। ਤਰਨਤਾਰਨ ਸਾਹਿਬ ਦਾ ਸਥਾਨ ਆਜ਼ਾਦ ਕੀਤਾ, ਗੋਇੰਦਵਾਲ ਸਾਹਿਬ ਜੀ ਦਾ ਸਥਾਨ ਉਹ ਆਜ਼ਾਦ ਕਰਾਇਆ, ਖਡੂਰ ਸਾਹਿਬ ਦਾ ਇਤਿਹਾਸਕ ਉਹਨਾਂ ਦੀ ਅਗਵਾਈ ਦੇ ਵਿੱਚ ਉਸ ਵੇਲੇ ਦੇ ਮਹੰਤ, ਕਿਉਂਕਿ ਆਜ਼ਾਦੀ ਨਹੀਂ ਸੀ ਉਦੋਂ, ਉਦੋਂ ਅਸੀਂ ਸਾਰੇ ਗੁਲਾਮ ਸੀ।
ਆਸ ਵਿੱਚੋਂ ਅਮੋਲਕ ਬਚਨ ਆਪ ਜੀਆਂ ਨਾਲ। ਸਤਿ ਸ਼੍ਰੀ ਅਕਾਲ। ਸਰਦਾਰ ਇਕਬਾਲ ਸਿੰਘ ਜੀ ਸੰਧੂ, ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਜਥੇਦਾਰ ਸਰਦਾਰ ਅਰਵਿੰਦਰਪਾਲ ਸਿੰਘ ਜੀ ਪੱਖੋਕੇ ਸਾਹਿਬ, ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਬੜੀ ਚੜ੍ਹਦੀ ਕਲਾ ਸਤਿਕਾਰ ਸਹਿਤ ਹੋਰ ਬੇਅੰਤ ਸ਼ਖਸੀਅਤਾਂ ਹਾਜ਼ਰੀ ਭਰ ਰਹੀਆਂ। ਮੈਂ ਬੇਨਤੀ ਕਰਾਂਗਾ ਮੈਨੇਜਰ ਸਾਹਿਬ ਸਰਦਾਰ ਸਰਬਦਿਆਲ ਸਿੰਘ ਜੀ, ਉਹ ਵੀ ਕਿਰਪਾ ਕਰਕੇ ਸਨਮਾਨ ਲੈਣ। ਮੈਨੇਜਰ ਸਾਹਿਬ ਨੂੰ ਬੇਨਤੀ ਕਿ ਉਹ ਵੀ ਆਪਣਾ ਸਨਮਾਨ ਲੈ ਲੈਣ ਜੀ। ਇਸੇ ਤਰ੍ਹਾਂ ਹੋਰ ਸ਼ਖਸੀਅਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੌਨ ਸੈਨ ਭਗਤ ਤੋਂ ਆਏ ਹੋਏ ਨੇ ਗੁਰਮੁਖ ਪਿਆਰੇ, ਉਹਨਾਂ ਨੂੰ ਇੱਥੇ ਜੀਓ ਆਇਆਂ। ਹੁਣ ਬੜੇ ਅਦਬ ਸਤਿਕਾਰ ਸਹਿਤ ਬੇਨਤੀ ਕੀਤੀ ਜਾਂਦੀ ਹੈ ਮਾਨਯੋਗ ਸਿੰਘ ਸਾਹਿਬ ਜੀ।
ਸਿੱਖ ਪੰਥ ਦੇ ਮਹਾਨ ਯੋਧੇ, ਸੂਰਵੀਰ, ਮਹਾਨ ਸੇਵਕ ਜਥੇਦਾਰ ਤੇਜਾ ਸਿੰਘ Bhuchar ਜੀ ਕੀ 85ਵੀਂ ਯਾਦ ਮਨਾਉਂਦਿਆਂ, ਬਰਸੀ ਮਨਾਉਂਦਿਆਂ।
ਤੇਜਾ ਸਿੰਘ ਜੀ ਅਕਾਲ ਤਖ਼ਤ ਦੇ ਜਿਹੜੇ ਪਹਿਲੇ ਜਥੇਦਾਰ ਸੀ, ਜਿਹੜੇ ਦੇਸ਼ ਭਗਤ ਸੀ, ਉਹਨਾਂ ਦੀ ਯਾਦ 'ਚ 85 ਸਾਲਾਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਦਿਹਾੜਾ ਮਨਾਇਆ ਗਿਆ ਹੈ। ਵੈਸੇ ਆਮ ਕਰਕੇ ਸੁਣੀਦਾ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ, ਪਰ ਅੱਜ ਸ਼੍ਰੋਮਣੀ ਕਮੇਟੀ ਵੱਲੋਂ 85 ਸਾਲਾਂ ਬਾਅਦ ਤੇਜਾ ਸਿੰਘ ਜੀ ਨੂੰ ਯਾਦ ਕੀਤਾ ਹੈ। ਅਸੀਂ ਇਸ ਗੱਲ ਦੀ ਜੀ ਬਹੁਤ ਬਹੁਤ ਵਧਾਈ ਵੀ ਦਿੰਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਕੀ ਕਾਰਨ ਆ ਜਿਹੜਾ ਇੰਨੀ ਜਿਹੜੀ ਆ ਲੰਮੇ ਸਮੇਂ ਬਾਅਦ ਸ਼੍ਰੋਮਣੀ ਕਮੇਟੀ ਨੇ ਜਿਹੜਾ ਪਹਿਲਾਂ ਪਹੁੰਚ ਨਹੀਂ ਕੀਤੀ ਤੁਸੀਂ ਜਾਂ ਉਹਨਾਂ ਵੱਲੋਂ ਕੋਈ?
ਹਰ ਸਾਲ ਇੱਥੇ ਦਿਹਾੜਾ ਪਰਿਵਾਰ ਵੱਲੋਂ ਮਨਾਇਆ ਜਾਂਦਾ ਸੀਗਾ, ਪਰ ਪਿਛਲੇ ਵਾਰ ਜਥੇਦਾਰ ਰਘਬੀਰ ਸਿੰਘ ਜੀ ਆਏ ਸੀਗੇ, ਉਹਨਾਂ ਨੇ ਨੂੰ ਬੇਨਤੀ ਕੀਤੀ ਸੀ, ਉਹਨਾਂ ਦੇ ਸਦਕਾ ਇਹ ਅੱਜ ਉਹਨਾਂ ਨੇ ਵਾਅਦਾ ਕੀਤਾ ਸੀ ਤੇ ਇਸ ਅੱਜ 85 ਸਾਲਾਂ ਬਾਅਦ ਇਹ ਮਨਾਇਆ ਗਿਆ।
ਜਿਹੜੀ ਦੇਸ਼ ਭਗਤ ਨੇ ਆਮ ਕਰਕੇ ਆ, ਜਿਹੜੀ 85% ਕੁਰਬਾਨੀ ਸਾਡੇ ਭਾਰਤ ਨੂੰ ਆਜ਼ਾਦ ਕਰਾਉਣ ਲਈ ਸਿੱਖ ਕੌਮ ਦੀ ਹੈਗੀ। ਤਰਾਸਦੀ ਇਸ ਗੱਲ ਦੀ ਹੈ ਵੀ ਸਾਡੇ ਜਿਹੜੇ ਦੇਸ਼ ਭਗਤ ਨੇ, ਉਹਨਾਂ ਦੇ ਨਾਂ ਤੇ ਸਿਰਫ ਸਿਆਸਤ ਹੀ ਹੋਈਆਂ ਨੇ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਅਣਗੌਲਿਆ ਰੱਖਿਆ ਗਿਆ। ਇਹ ਤੋਂ ਸਿੱਧ ਹੁੰਦਾ ਵੀ 85 ਸਾਲ ਬਾਅਦ ਇੱਕ ਐਸਜੀਪੀਸੀ ਜਿਹੜੀ ਸਿੱਖਾਂ ਦੀ ਨੁਮਾਇੰਦਾ ਕਮੇਟੀ ਹੈ, ਉਹਨੇ ਵੀ 85 ਸਾਲ ਸਾਡੇ Bhuchar ਜੀ ਨੂੰ ਯਾਦ ਨਹੀਂ ਕੀਤਾ। ਪਰ ਅੱਜ ਅਸੀਂ ਜਿਹੜੇ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਦੇ ਜਥੇਦਾਰ ਧਾਮੀ ਜੀ ਨੂੰ ਅੱਜ ਮਿਲੇ ਸੀ, ਅੱਜ ਤੋਂ 1.5 ਸਾਲ ਪਹਿਲਾਂ ਵੀ ਮਿਲੇ ਸੀ। ਇੱਕੋ ਹੀ ਬੇਨਤੀ ਕੀਤੀ ਸੀ ਵੀ ਜਿਹੜੀ ਕੁਰਬਾਨੀ ਹੈ 85% ਸਾਡੇ ਸਿੱਖਾਂ ਦੀ ਹੈ, ਸਾਡੇ ਬਜ਼ੁਰਗਾਂ ਦੀ, ਸਾਡੇ ਬਜ਼ੁਰਗ ਵੀ ਦੇਸ਼ ਨੂੰ ਆਜ਼ਾਦ ਕਰਾਉਣ ਲਈ ਹਿੱਸਾ ਪਾਇਆ, ਸਿੱਖ ਸਨ। ਅਸੀਂ ਸਟੇਜਾਂ ਤੇ ਕਹਿੰਦੇ ਹਾਂ 85% ਕੁਰਬਾਨੀ ਹੈ ਸਾਡੀ ਸਿੱਖਾਂ ਦੀ, ਪਰ ਸ਼੍ਰੋਮਣੀ ਕਮੇਟੀ ਨੇ ਕਿਤੇ ਅੱਜ ਤੱਕ ਉਹਨਾਂ ਸਿੱਖਾਂ ਪਰਿਵਾਰਾਂ ਤੱਕ ਕਿਤੇ ਪਹੁੰਚ ਹੀ ਨਹੀਂ ਕੀਤੀ ਵੀ ਉਹਨਾਂ ਦਾ ਅਸੀਂ ਦੋ ਵਕਤ ਦੀ ਰੋਟੀ ਦਾ ਤਾਂ ਜਾਂ ਰੁਜ਼ਗਾਰ ਕਰ ਸਕੀਏ।
ਪੁੱਛਿਆ ਹੀ ਨਹੀਂ।
ਹਾਲਾਤ ਇਹ ਨੇਗੇ ਵੀ ਅੱਜ ਸਾਡੇ ਐਸੇ ਪਰਿਵਾਰ ਨੇਗੇ ਜਿਹੜੇ ਦੋ ਵਕਤ ਦੀ ਰੋਟੀ ਦੇ ਸਿਰ ਤੋਂ ਛੱਤ ਤੋਂ ਵੀ ਕੱਜੇ ਹੀ ਨਹੀਂ। ਸਿੱਖ ਕੌਮ ਤੋਂ ਕਿਉਂ ਦੁਨੀਆ ਬਾਹਰ ਜਾ ਰਹੀ ਹੈ, ਕਿਉਂ ਡੇਰਾਵਾਦ ਵੱਲ ਵਧ ਰਹੀ ਹੈ? ਕਿਉਂਕਿ ਜਿਹੜੇ ਸਾਡੇ ਆਗੂ ਨੇ ਉਹ ਸਿੱਖਾਂ ਵੱਲ, ਸਿੱਖਾਂ ਦੇ ਪਰਿਵਾਰਾਂ ਵੱਲ ਧਿਆਨ ਨਹੀਂ ਦੇ ਰਹੇ। ਡੇਰੇ ਨੇ ਉਹ ਲਾਲਚ ਦੇ ਕੇ ਆਪਣੇ ਵੱਲ ਤੱਕਦੇ ਨੇ। ਇਸ ਕਰਕੇ ਸਾਡੀ ਤਰਾਸਦੀ ਹੈ। ਸਾਡੇ ਅਕਾਲੀ ਦਲਾਂ 'ਚ ਵੀ ਫੁੱਟ ਪਈ ਹੋਈ ਹੈ, ਉਹ ਇੱਕ ਮੰਚ ਤੇ ਨਹੀਂ ਇਕੱਠੇ, ਜਿਸ ਕਾਰਨ ਸਾਡਾ ਅੱਜ ਇਹ ਸਿੱਖ ਕੌਮ ਦਾ ਤੇ ਦੇਸ਼ ਭਗਤ ਪਰਿਵਾਰਾਂ ਦਾ ਇਹ ਹਾਲ ਹੈਗਾ।
ਕੋਈ ਪੰਜਾਬ ਸਰਕਾਰ ਵੱਲੋਂ ਕੋਈ ਆਜ਼ਾਦੀ ਘੁਲਾਟੀਆਂ ਨੂੰ ਸਹੂਲਤ ਦਿੱਤੀ ਜਾਂਦੀ ਆ?
ਦੇਖੋ, ਚਾਹੇ ਕਾਂਗਰਸੀ ਸਰਕਾਰ ਹੈ, ਚਾਹੇ ਅਕਾਲੀਆਂ ਦੀ ਹੈ, ਚਾਹੇ ਅੱਜ ਜਿਹੜੀ ਅੱਜ ਦੀ ਪੰਜਾਬ ਦੀ ਸਰਕਾਰ ਹੈ, ਜਿਹੜੀ ਭਗਤ ਸਿੰਘ ਦੇ ਪਿੰਡੋਂ ਸਹੁੰ ਖਾ ਚੁੱਕੀ ਹੈ ਤੇ ਉੱਥੋਂ ਅੱਜ ਸਿਆਸਤ ਕਰ ਰਹੀ ਹੈ, ਉਹ ਸਰਕਾਰ ਨੇ ਵੀ ਅੱਜ 2.5 2.75 ਸਾਲਾਂ 'ਚ ਇੱਕ ਵੀ ਆਜ਼ਾਦੀ ਘੁਲਾਟੀਏ ਪਰਿਵਾਰ ਨਾਲ ਜਾਂ ਸਾਡੀ ਕਿਸੇ ਸੰਸਥਾ ਨਾਲ ਉਹਨਾਂ ਨੇ ਮੀਟਿੰਗ ਤੱਕ ਨਹੀਂ ਕੀਤੀ। ਸਿਰਫ ਉਹ ਸਾਡੇ ਪਰਿਵਾਰਾਂ ਨੂੰ ਵਰਤਦੇ ਨੇ, ਵਰਤ ਕੇ ਆਪਦੀਆਂ ਸਿਆਸਤਾਂ ਚਲਾਉਂਦੇ ਨੇ, ਆਪਦੀਆਂ ਕੁਰਸੀਆਂ ਮਲਦੇ ਨੇ, ਲੇਕਿਨ ਪਰਿਵਾਰਾਂ ਬਾਰੇ ਕੁਝ ਵੀ ਨਹੀਂ ਕੀਤਾ ਹੈ।
ਕੀ ਜਿਹੜੀਆਂ ਮੰਗਾਂ ਕੀ ਆ ਤੁਹਾਡੀਆਂ?
ਸਾਡੀ ਸਿਰਫ ਇੱਕੋ ਹੀ ਮੰਗ ਹੈ ਕਿ ਸਾਡੇ ਜਿਹੜੇ ਸਰਕਾਰਾਂ ਨੇਗੀਆਂ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਐਸਜੀਪੀਸੀ ਹੈ, ਇੱਕੋ ਹੀ ਮੰਗ ਹੈ ਵੀ ਜਦੋਂ ਅਸੀਂ ਕਹਿੰਦੇ ਆ, ਸਟੇਜਾਂ ਤੇ ਬੋਲਦੇ ਆ ਸਾਡੇ ਪਰਿਵਾਰਾਂ ਦੇ ਨਾਂ ਲੈ ਕੇ ਵੀ 85% ਕੁਰਬਾਨੀ ਹੈ, ਜਾਂ ਤਾਂ ਉਹਨਾਂ ਦੇ ਪਰਿਵਾਰਾਂ ਦੀ ਦੇਖ ਰੇਖ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਐਸਜੀਪੀਸੀ 'ਚ ਜਾਂ ਸਰਕਾਰਾਂ 'ਚ ਸਪੈਸ਼ਲ ਤੌਰ ਤੇ ਦਿੱਤੀਆਂ ਜਾਣ, ਜਾਂ ਫਿਰ ਸਾਡਾ ਨਾਂ ਨਾ ਲੈਣ। ਜਿਵੇਂ ਅਸੀਂ 75 ਸਾਲਾਂ 76 ਸਾਲਾਂ 'ਚ ਖਾਣਾ ਛਕ ਰਹੇ ਹਾਂ, ਆਪਣੀ ਮਿਹਨਤ ਕਰਕੇ ਖਾਂਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ। ਜਦੋਂ ਸਾਡਾ ਨਾਂ ਲੈ ਕੇ ਸਿਆਸਤਾਂ ਕਰਦੇ ਨੇ, ਸਾਨੂੰ ਉਸ ਗੱਲ ਤੇ ਰੰਜ ਹੈ ਵੀ ਇਹ ਧਾਮੀ ਨੂੰ ਇਹੀ ਬੇਨਤੀ ਕੀਤੀ ਹੈ। ਉਹ ਕਹਿੰਦੇ ਆਜ਼ਾਦੀ ਘੁਲਾਟੀਆਂ ਦਾ ਸਾਡਾ ਕੋਈ ਕੱਦ ਸਿੱਖ ਕੌਮ 'ਚ ਹੈ ਨਹੀਂਗਾ, ਪਰ ਸਟੇਜਾਂ ਤੇ ਕਿਉਂ ਬੋਲਦੇ ਨੇ? ਧਾਮੀ ਜੀ, ਮੈਂ ਹੈਰਾਨ ਹਾਂ ਇਸ ਗੱਲ ਤੇ। ਧਾਮੀ ਜੀ ਸਟੇਜਾਂ ਤੇ ਜਦੋਂ ਸ਼੍ਰੋਮਣੀ ਕਮੇਟੀ ਨੇ ਵੋਟਾਂ ਲੈਣੀਆਂ ਨੇ ਜਾਂ ਅਕਾਲੀ ਦਲ ਨੇ ਵੋਟਾਂ ਲੈਣ, ਜਿਹਦਾ ਪ੍ਰਧਾਨ ਹੈਗਾ, ਉਹਨਾਂ ਵੋਟਾਂ ਲੈਣੀਆਂ, ਉਦੋਂ 85% ਸਿੱਖ ਆਜ਼ਾਦ ਨੇ, ਉਹ ਸਾਡੇ ਬਜ਼ੁਰਗ ਆਜ਼ਾਦ ਨੇ, ਪਰ ਜਿਹੜੇ ਕੁਰਸੀਆਂ ਤੇ ਬੈਠੇ ਨੇ ਜਾਂ ਧਾਮੀ ਜੀ ਜਾਂ ਬਾਦਲ ਹੋਰੀ, ਉਹਦੀ ਕਿਹੜੀ ਕੁਰਬਾਨੀ ਹੈ ਜਿਹੜਾ ਸਾਡਾ ਨਾਂ ਲੈ ਕੇ ਵੇਚਦੇ ਨੇ? ਅਸੀਂ ਬੇਨਤੀ ਇਹੀ ਹੈ ਵੀ ਜੇ ਸਾਡਾ ਨਾਂ ਲੈਣਾ ਹੈ, ਘੱਟੋ ਘੱਟ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਰੁਜ਼ਗਾਰ ਤੇ ਉਹਨਾਂ ਦੇ ਹੱਕ ਉਹਨਾਂ ਨੂੰ ਦੇਣ, ਜਾਂ ਵਰਨਾ ਸਾਡੇ ਪਰਿਵਾਰਾਂ ਦਾ ਨਾਂ ਲੈਣਾ ਹੀ ਉਹ ਛੱਡ ਦੇਣ।
ਇਹਦਾ ਜ਼ਿੰਮੇਵਾਰ ਤੁਸੀਂ ਕਿਹਨੂੰ ਮੰਨਦੇ ਹੋ ਕਿ ਜਿਹੜੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਆ, ਅਜੇ ਤੱਕ ਮੀਡੀਆ ਤੋਂ ਦੂਰ ਆ, ਦੁਨੀਆ ਨੂੰ ਵੀ ਜਿਹੜਾ ਉਹ ਬਹੁਤਾ ਨਹੀਂ ਪਤਾ ਕਿ ਕਿਸ ਨੂੰ ਤੁਸੀਂ ਇਹ ਜ਼ਿੰਮੇਵਾਰ ਮੰਨਦੇ ਹੋ?
ਕਿਉਂਕਿ ਜਿਹੜੇ ਸਾਡੇ ਮੀਡੀਆ ਵੀ ਹੈ ਜਾਂ ਸਾਡੀਆਂ ਸਰਕਾਰਾਂ ਨੇ ਜਾਂ ਸਾਡੇ ਕਿਤਾਬਾਂ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੈ, ਉਹ ਗਾਂਧੀ ਨੂੰ ਬਾਪੂ, ਜਵਾਹਰ ਲਾਲ ਨਹਿਰੂ ਨੂੰ ਚਾਚਾ ਤੱਕ ਹੀ ਸੀਮਿਤ ਰੱਖਿਆ। ਕਿਸੇ ਨੇ ਦੇਸ਼ ਭਗਤਾਂ ਦਾ ਨਹੀਂ, ਜਿਹੜਾ ਉਹਨਾਂ ਦੀਆਂ ਕੁਰਬਾਨੀਆਂ ਨੇ, ਉਹਨਾਂ ਜਿਹੜੇ ਦਰਦ ਨੇ, ਉਹ ਕਿਤਾਬਾਂ 'ਚ ਨਹੀਂ ਦੱਸੇ। ਇਸ ਕਰਕੇ ਲੋਕ ਵੀ ਵੇਚ ਰਹੇ ਨੇ ਵੀ ਸ਼ਾਇਦ ਪਤਾ ਨਹੀਂ ਬਾਦਲ ਨੇ ਸਾਰੀ ਸਿੱਖ ਕੌਮ ਦੀ ਕੁਰਬਾਨੀ ਕੀਤੀ ਹੈ ਜਾਂ ਕਾਂਗਰਸ ਨੇ, ਗਾਂਧੀ ਪਰਿਵਾਰ ਨੇ ਕੀਤੀ ਹੈ, ਬਾਕੀ ਪਰਿਵਾਰਾਂ ਨੂੰ ਅਣਗੌਲਿਆ ਕੀਤਾ ਹੈਗਾ। ਸਾਡੀ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰ 196 ਇਸ ਗੱਲ ਤੇ ਲੱਗੀ ਹੋਈ ਹੈ ਵੀ ਜਾਂ ਤਾਂ ਸਾਡਾ ਨਾਂ ਲੈਣਾ ਛੱਡ ਦੇਣ, ਨਹੀਂ ਸਾਡੇ ਬਣਦੇ ਹੱਕ ਲੈਣ। ਅਸੀਂ ਗੋਡੇ ਤੇ ਜਿਵੇਂ ਅੰਗਰੇਜ਼ਾਂ ਨੂੰ ਤੋਂ ਅਸੀਂ ਗੋਡੇ ਤੇ ਰੱਖ ਕੇ ਆਜ਼ਾਦੀ ਲਈ ਹੈ, ਤੇ ਇਹਨਾਂ ਨਾਲ ਲੜਾਈ ਸਾਨੂੰ ਕਾਲੇ ਅੰਗਰੇਜ਼ਾਂ ਨਾਲ ਦੁਬਾਰੇ ਲੜਾਈ ਲੜਨੀ ਪਏਗੀ।
ਕੋਈ ਵਿਚਾਰ ਹੈਗੀ ਆ ਕਿ ਜਿਹੜੀ ਸਿਆਸੀ ਪਾਰਟੀ ਤੁਸੀਂ ਵੀ ਖੜੀ ਕਰ ਸਕੋ ਤੇ ਐਸਜੀਪੀਸੀ ਦੀਆਂ ਚੋਣਾਂ ਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਚੋਣਾਂ ਹੁੰਦੀਆਂ ਉਹ 'ਚ ਹਿੱਸਾ ਲੈ?
ਦੇਖੋ, ਅਸੀਂ ਕਹਿੰਦੇ ਸਾਡੇ ਬਜ਼ੁਰਗ ਚਾਹੇ ਸਾਡੇ ਪਰਿਵਾਰ ਲੜਨ, ਸਾਡਾ ਮਕਸਦ ਨਹੀਂ ਅਸੀਂ ਲੜਾਈਆਂ ਕਿੰਨੀਆਂ ਕੁ ਲੜਾਂਗੇ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਦੋਂ ਐਸਜੀਪੀਸੀ 'ਚ ਨੋਮੀਨੇਟ ਕੀਤੇ ਜਾਂਦੇ ਨੇ, ਕੀ ਦੇਸ਼ ਭਗਤ ਪਰਿਵਾਰਾਂ 'ਚ ਇੱਕ ਦੋ ਨਹੀਂ ਲਏ ਜਾ ਸਕਦੇ? ਜਦੋਂ ਐਮਐਲਏ ਐਮਪੀ ਨੂੰ ਟਿਕਟਾਂ ਆਉਂਦੇ ਨੇ, ਐਸਸੀ ਬੀਸੀ ਦੀਆਂ ਰਿਜ਼ਰਵ ਹੋ ਸਕਦੀਆਂ ਨੇ, ਕਿ ਦੇਸ਼ ਭਗਤਾਂ ਦੀਆਂ ਰਿਜ਼ਰਵ ਨਹੀਂ ਹੋ ਸਕਦੀਆਂ? ਉਹਨਾਂ ਦੇ ਰਿਜ਼ਰਵ ਸੀਟਾਂ ਕਿਉਂ ਨਹੀਂ ਗਈਆਂ? ਇਹ ਸਰਕਾਰਾਂ ਨੂੰ ਤੇ ਗੁਰਦੁਆਰਾ ਕਮੇਟੀਆਂ ਨੂੰ ਚਾਹੀਦਾ ਹੈ ਵੀ ਇਹਨਾਂ ਦੇ ਰਿਜ਼ਰਵ ਸੀਟਾਂ ਰੱਖ ਕੇ ਇਹਨਾਂ ਨੂੰ ਲਿਆ ਜਾਵੇ ਤਾਂ ਕਿ ਅਸੀਂ ਆਪਣੀ ਉੱਥੇ ਵਿਧਾਨ ਸਭਾ 'ਚ, ਲੋਕ ਸਭਾ 'ਚ ਜਾਂ ਐਸਜੀਪੀਸੀ ਅਸੀਂ ਆਪਣੀ ਗੱਲ ਕਰ ਸਕੀਏ।
ਕੋਈ ਕਹਿਣਾ ਚਾਹੁੰਦੇ ਹੋਰ?
ਕਹਿਣਾ ਕੀ ਹੈ, ਕਹਿ ਲਿਆ। ਅਸੀਂ ਤਾਂ ਹੁਣ ਲੜਾਈ, ਅਸੀਂ ਆਪਣਾ ਅਗਲਾ ਸਾਡਾ ਸੰਘਰਸ਼ ਇਹੀ ਹੈ, ਅਸੀਂ ਆਪਣੇ ਹੱਕਾਂ ਲਈ ਲੜਾਂਗੇ ਤੇ ਆਪਣੇ ਹੱਕ ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਲੜਾਈ ਲੜ ਕੇ ਆਪਣੇ ਹੱਕ ਲਏ, ਅਸੀਂ ਆਪਣੇ ਹੱਕ ਲਵਾਂਗੇ।
ਹਾਂਜੀ, ਕੀ ਨਾਮ ਹੈ ਜੀ?
ਦਾਸ ਚੇਤਨ ਸਿੰਘ ਸੇਖੋਂ ਮਾਨਸਾ, ਸੂਬਾ ਪ੍ਰਧਾਨ, ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ, ਰਜਿਸਟਰਡ 196। ਆਪ ਜੀ ਨੂੰ ਤੁਹਾਡੇ ਮੀਡੀਆ ਰਾਹੀਂ ਇਸ ਦੇਸ਼ ਦੇ ਵਾਸੀਆਂ, ਖਾਸ ਕਰ ਪੰਜਾਬ ਸੂਬਾ ਦੇ ਜਿਹੜੇ ਵੀ 1947 ਤੋਂ ਬਾਅਦ ਦੇਸ਼ ਆਜ਼ਾਦ ਹੋਣ ਤੋਂ ਉਪਰੰਤ ਹੀ ਇੱਥੇ ਬੁਲਾਇਆ ਗਿਆ ਵੀ ਗਾਂਧੀ ਦੀ ਟੋਪੀ, ਗਾਂਧੀ ਦੇ ਚਰਖੇ ਤੇ ਨਹਿਰੂ ਦੀ ਟੋਪੀ ਨੇ ਇਹ ਰਾਜ ਲਿਆ। ਪਰੰਤੂ ਇਹ ਉਸ ਸਮੇਂ ਸਾਡੇ ਬਜ਼ੁਰਗਾਂ ਨੇ ਦੱਸਿਆ, ਜਦੋਂ 62 65 ਤੇ 71 ਦੀ ਲੜਾਈ ਹੋਈ ਆ, 62 ਨਾਲ ਚੀਨ ਦੀ ਲੜਾਈ ਵੇਲੇ ਇਹਨਾਂ ਨੂੰ ਫੇਰ ਬੁਲਾਇਆ ਗਿਆ ਵੀ ਤੁਸੀਂ ਆਜ਼ਾਦੀ ਘੁਲਾਟੀਏ, ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਹੋ,
ਤੁਸੀਂ ਹੁਣ ਫੇਰ ਚੀਨ ਨਾਲ ਅੱਗੇ ਆਓ। ਤਾਂ ਸਾਡੇ ਬਜ਼ੁਰਗਾਂ ਨੇ ਕਿਹਾ ਸੀ ਵੀ ਤੁਹਾਡੇ ਚਰਖੇ ਤੇ ਟੋਪੀ ਨੇ ਰਾਜ ਲਿਆ, ਹੁਣ ਤੁਸੀਂ ਚਰਖਾ ਤੇ ਟੋਪੀ ਲੈ ਕੇ ਚੀਨ ਵੱਲ ਜਾਓ। ਤਾਂ ਉੱਥੇ ਇਹਨਾਂ ਨੇ ਹੱਥ ਬੰਨ੍ਹ ਕੇ ਖੜ ਗਏ ਸੀਗੇ ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਵੀ ਤੁਸੀਂ ਇਹ ਦੇਸ਼ ਆਜ਼ਾਦ ਕਰਾਇਆ, ਇਹ ਆਜ਼ਾਦੀ ਵੀ ਤੁਸੀਂ ਰੱਖ ਸਕਦੇ ਹੋ। ਤਾਂ ਇਹਨਾਂ ਨੇ ਦੁਬਾਰਾ ਲੜਾਈ ਚੀਨ 65 ਦੀ 71 ਦੀ ਪਾਕਿਸਤਾਨ ਨਾਲ ਲੜੀਆਂ। ਅਸੀਂ ਉਸ ਵੇਲੇ ਤੋਂ ਹੀ ਸਾਡੇ ਬਜ਼ੁਰਗਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਇਹਨਾਂ ਨੂੰ ਕਿਹਾ ਜੈ ਜਵਾਨ ਜੈ ਕਿਸਾਨ। ਹੁਣ ਤੁਸੀਂ ਦੇਸ਼ ਆਜ਼ਾਦ ਕਰਾਤਾ, ਹੁਣ ਤੁਸੀਂ ਕਿਸਾਨ ਹੋ, ਦੇਸ਼ ਲਈ ਅਨਾਜ ਦੀ ਲੋੜ ਹੈ, ਜਾ ਕੇ ਖੇਤੀ ਕਰੋ। ਉਹਨਾਂ ਨੇ ਖੇਤੀ ਕੀਤੀ, ਅਸੀਂ ਉਹਨਾਂ ਦੀ ਬਦੌਲਤ ਅਨਪੜ੍ਹ ਵੀ ਰਹੇ। ਸਾਡੇ ਬਜ਼ੁਰਗਾਂ ਨੇ ਆਪਣੀਆਂ ਜ਼ਮੀਨਾਂ ਵੀ ਕੁਰਕ ਕਰਵਾਈਆਂ। ਇਹਨਾਂ ਦੇਸ਼ ਦੇ ਸਿਆਸੀ ਲੋਕਾਂ ਨੇ ਸਾਡੇ ਬਜ਼ੁਰਗਾਂ ਦੀਆਂ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਬੁੱਤਾਂ ਤੇ ਹਾਰ ਪਾ ਕੇ, ਸਿਰਫ ਕਿਉਂਕਿ ਬੁੱਤ ਬੋਲਦੇ ਨਹੀਂ ਹਨ, ਤੇ ਦੂਸਰੇ ਜਿਹੜੇ ਜਿੰਦਾ ਸੀਗੇ ਉਹ ਜਿੰਦਾ ਸ਼ਹੀਦ ਹੀ ਸੀਗੇ, ਜਿਨ੍ਹਾਂ ਦੇ ਪਰਿਵਾਰ ਰੋਲ ਖੁਰਦੇ ਤੇ ਕਿਸੇ ਨੇ ਕੋਈ ਜਾਤ ਨਹੀਂ ਪੁੱਛੀ, ਕਿਸੇ ਨੇ ਕੋਈ ਉਹ ਨਹੀਂ ਕੀਤਾ। ਨਾ ਇਸ ਦੇਸ਼ ਦੇ ਉਸ ਸਮੇਂ ਦੀ ਕਾਂਗਰਸ ਸਰਕਾਰ, ਉਸ ਤੋਂ ਬਾਅਦ ਦੀਆਂ ਚੌਧਰੀ ਚਰਨ ਸਿੰਘ ਦੀ ਸਰਕਾਰ, ਬੀਜੇਪੀ ਦੀ ਸਰਕਾਰਾਂ, ਜਾਂ ਪੰਜਾਬ ਦੇ ਵਿੱਚ ਲਾ ਲਓ ਅਕਾਲੀ ਦਲ ਦੀ ਸਰਕਾਰ, ਤੇ ਅੱਜ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜਿਹੜਾ ਕਹਿੰਦਾ ਵਾ ਭਗਤ ਸਿੰਘ ਦਾ ਵਾਰਸ ਬਣ ਗਿਆ। 92 ਸੀਟਾਂ ਲੋਕਾਂ ਨੇ ਆਜ਼ਾਦੀ ਲਈ ਦਿੱਤੀਆਂ ਉਹਨਾਂ ਦੇ ਭਗਤ ਸਿੰਘ ਦੇ ਸੁਪਨੇ ਨੂੰ ਇਸ ਪੰਜਾਬ ਨੂੰ ਬਣਾਉਣ ਲਈ, ਪਰੰਤੂ 2.5 ਸਾਲ ਤੋਂ ਸਮਾਂ ਉੱਤੇ ਹੋ ਗਿਆ, ਅੱਜ ਤੱਕ ਉਹਨੇ ਵੀ ਇਸ ਆਜ਼ਾਦੀ ਦੇ ਘੁਲਾਟੀਏ ਪਰਿਵਾਰਾਂ ਤੇ ਵਾਰਸਾਂ ਨਾਲ ਇੱਕ ਵੀ ਮੀਟਿੰਗ, ਕਦੇ ਵੀ ਇੱਕ ਮਿੰਟ ਦਾ ਸਮਾਂ ਤੱਕ ਨਹੀਂ ਕੱਢਿਆ। ਇਹ ਸਿਆਸੀ ਲੋਕ ਸਾਡੇ ਬਜ਼ੁਰਗਾਂ ਦੀਆਂ ਸਾਡੀਆਂ ਕੁਰਬਾਨੀਆਂ ਤੇ ਇਹਨਾਂ ਨੇ ਆਪਣੀਆਂ ਰੋਟੀਆਂ ਸੇਕੀਆਂ, ਆਪਣੇ ਪਰਿਵਾਰ ਪਾਲੇ ਨੇ, ਤੇ ਅਸੀਂ ਆਪਣੇ ਹੱਕਾਂ ਲਈ ਪਹਿਲਾਂ ਸਾਡੇ ਬਜ਼ੁਰਗਾਂ ਨੇ ਇਹਨਾਂ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ, ਹੁਣ ਉਸ ਤੋਂ ਬਾਅਦ ਇਹ ਕਾਲੇ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲਈ ਅਸੀਂ ਦੇਸ਼ ਭਰ ਦੇ ਵਿੱਚ 2 ਕਰੋੜ ਦੇ ਲਗਭਗ ਆਜ਼ਾਦੀ ਘੁਲਾਟੀਏ ਪਰਿਵਾਰ ਹਾਂ, ਤੇ ਅਸੀਂ ਆਪਣੀ ਇਕੱਤਰਤਾ ਕਰਕੇ ਇਹਨਾਂ ਸਿਆਸੀ ਲੋਕਾਂ ਨੂੰ ਆਪਣੀ ਹੋਂਦ ਵਿਖਾਵਾਂਗੇ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ 85% ਸਾਡੇ ਸਿੱਖਾਂ, ਸਾਡੇ ਬਜ਼ੁਰਗਾਂ ਦੀਆਂ ਆਜ਼ਾਦੀਆਂ ਨੇ, ਪਰ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਕਦੇ ਵੀ ਉਹਨਾਂ ਦਾ ਨਾਂ ਤੱਕ ਲੈਣ ਦੀ ਉਹ ਨਹੀਂ ਕੀਤੀ। ਸਾਡੇ ਤੇਜਾ ਸਿੰਘ Bhuchar ਦੀ ਬਰਸੀ ਤੇ ਅੱਜ ਉਹ ਵੀ ਆਜ਼ਾਦੀ ਘੁਲਾਟੀਏ ਸੀਗੇ। ਅੱਜ ਸ਼੍ਰੋਮਣੀ ਕਮੇਟੀ ਦੀ ਇਸ ਸਟੇਜ ਤੋਂ ਸਾਡੇ ਪਰਿਵਾਰਾਂ ਦਾ ਨਾਂ ਤੱਕ ਨਹੀਂ ਲਿਆ ਗਿਆ। ਅਸੀਂ ਕਹਿੰਦੇ ਹਾਂ ਵੀ ਸਾਡੀਆਂ ਆਜ਼ਾਦੀਆਂ, ਸਾਡੀਆਂ ਕੁਰਬਾਨੀਆਂ ਤੇ ਇਹਨਾਂ ਅਕਾਲੀ ਦਲ ਦੇ ਜਿਹੜੇ ਇਹ ਬਣੇ ਹੋਏ ਆਪਣੇ ਆਪ 'ਚ ਪ੍ਰਧਾਨ ਨੇ, ਇਹਨਾਂ ਨੇ ਵੀ ਆਪਣੀਆਂ ਕੁਰਸੀਆਂ, ਆਪਣੀਆਂ ਹੀ ਰੋਟੀਆਂ ਸੇਕੀਆਂ, ਪਰੰਤੂ ਕਦੇ ਵੀ ਕੋਈ ਸਨਮਾਨ, ਕੋਈ ਵੀ ਕਿਸੇ ਤਰ੍ਹਾਂ ਦਾ ਇਹਨਾਂ ਦਾ ਹੱਕ ਨਾ ਸਰਕਾਰਾਂ ਵੱਲੋਂ, ਨਾ ਸ਼੍ਰੋਮਣੀ ਕਮੇਟੀ ਵੱਲੋਂ, ਨਾ ਹੀ ਅਕਾਲੀ ਦਲ ਵੱਲੋਂ ਕਦੇ ਵੀ ਇਹਨਾਂ ਨੂੰ ਬਣਦਾ ਮਾਣ ਸਨਮਾਨ ਕਦੇ ਨਹੀਂ ਦਿੱਤਾ ਗਿਆ। ਹੱਕ ਦੇਣੇ ਬਣਦੇ ਨੇ, ਸਾਨੂੰ ਮੰਗਣਾ ਨਹੀਂ ਚਾਹੀਦਾ, ਸਾਨੂੰ ਕਹਿਣਾ ਨਹੀਂ ਚਾਹੀਦਾ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ। ਇਹ ਜਦੋਂ ਪਹਿਲੀ ਵਾਰ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਹੈ, 1972 ਦੇ ਵਿੱਚ ਜਾਪਾਨ ਗਈ, ਤਾਂ ਜਾਪਾਨ ਦੇ ਪ੍ਰਧਾਨ ਮੰਤਰੀ ਨੇ ਪੁੱਛਿਆ ਵੀ ਬੀਬਾ, ਤੁਸੀਂ ਤੁਹਾਡੇ ਆਜ਼ਾਦੀ ਘੁਲਾਟੀਆਂ, ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਕੁਰਬਾਨੀਆਂ ਨੂੰ ਕੀ ਕੀਤਾ ਹੈ, ਕੀ ਦਿੱਤਾ ਹੈ? ਤਾਂ ਉਹਨੇ ਕਿਹਾ, ਮੇਰੇ ਪਿਤਾ ਜੀ ਤੇ ਮੇਰੇ ਚਾਚਾ ਜੀ ਇਹ ਸੀਗੇ, ਇਹਨਾਂ ਕੋਲੇ ਸਾਰਾ, ਮੈਂ ਤਾਂ ਹੁਣ ਪ੍ਰਧਾਨ ਮੰਤਰੀ ਬਣੀ ਆ। ਤਾਂ ਉੱਥੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਦੱਸਿਆ ਵੀ ਸਾਡੇ ਵੱਲੋਂ ਸਾਡੇ ਦੇਸ਼ ਦੇ ਆਜ਼ਾਦੀ ਘੁਲਾਟੀਆਂ ਲਈ ਸਾਰੇ ਟੈਕਸ ਮਾਫ ਨੇ, ਅਸੀਂ ਪੂਰੀਆਂ ਸੁੱਖ ਸਹੂਲਤਾਂ ਦਿੱਤੀਆਂ ਹੋਈਆਂ ਨੇ। ਤਾਂ ਉਸ ਸਮੇਂ 1972 ਚ ਆ ਕੇ 15/8/72 ਨੂੰ ਇਹਨਾਂ ਨੇ ਤਾਮਰ ਪੱਤਰ ਇੰਦਰਾ ਗਾਂਧੀ ਵੱਲੋਂ ਦਿੱਤਾ ਗਿਆ ਤੇ ਪੈਨਸ਼ਨ ਦਿੱਤੀ ਗਈ। ਪਰੰਤੂ ਸਾਡੇ ਬਜ਼ੁਰਗਾਂ ਨੇ ਕਿਹਾ ਸੀ, ਸਾਡੀ ਕੁਰਬਾਨੀ ਅਸੀਂ ਵੇਚਦੇ ਨਹੀਂ, ਅਸੀਂ ਲੈਣਾ ਨਹੀਂ ਚਾਹੁੰਦੇ, ਅਸੀਂ ਕੋਈ ਪੈਨਸ਼ਨ ਨਹੀਂ ਲੈਂਦੇ। ਪਰ ਉਹਨਾਂ ਨੇ ਬਾਅਦ ਵਿੱਚ ਕਿਹਾ, ਮੈਂ ਤੁਹਾਡਾ ਸਨਮਾਨ ਕਰਦੀ ਹਾਂ, ਇਹ ਸਨਮਾਨ ਪੈਨਸ਼ਨ ਹੈ, ਨਾ ਕਿ ਤੁਹਾਡੀ ਕੋਈ ਵੱਖਰੀ ਪੈਨਸ਼ਨ ਹੈ, ਤੇ ਤੁਹਾਨੂੰ ਇਹ ਸਨਮਾਨ ਦਿੱਤਾ ਜਾ ਰਿਹਾ ਹੈ। ਤੁਸੀਂ ਲੋਕ ਹੱਥ ਬੰਨ੍ਹ ਕੇ ਕਿਹਾ ਸੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ। ਪਰੰਤੂ ਉਸ ਤੋਂ ਬਾਅਦ ਅੱਜ ਤੱਕ ਕਿਸੇ ਵੀ ਸਿਆਸੀ ਪਾਰਟੀਆਂ ਨੇ ਸਾਡੇ ਪਰਿਵਾਰਾਂ ਨੂੰ, ਸਾਡੇ ਬਜ਼ੁਰਗਾਂ ਨੂੰ ਅਣਗੌਲਿਆ ਕੀਤਾ ਗਿਆ। ਇਹਨਾਂ ਨੇ ਕੋਈ ਵੀ ਸਾਰ ਨਹੀਂ ਲਈ। ਸਾਡੀਆਂ ਜ਼ਮੀਨਾਂ ਕੁਰਕ ਹੋਈਆਂ, ਸਾਡੇ ਜਿਹੜੇ ਪਿਤਾ ਜੀ ਉਹ ਸਿੰਗਾਪੁਰ, ਮਲਾਇਆ ਵਗੈਰਾ ਚ ਉੱਥੋਂ ਜੋ ਡਾਲਰ ਕਮਾਏ ਸੀ, ਉਹ ਵੀ ਉਹਨਾਂ ਨੇ ਆਜ਼ਾਦੀ ਲਈ ਕੁਰਬਾਨ ਕਰ ਦਿੱਤੇ। ਪਰੰਤੂ ਇਹਨਾਂ ਨੇ ਕਿਸੇ ਨੇ ਵੀ ਅੱਜ ਤੱਕ ਇਹਨਾਂ ਸਿਆਸੀ ਲੋਕਾਂ ਨੇ ਕੁਰਬਾਨੀਆਂ ਸਾਡੇ ਬਜ਼ੁਰਗਾਂ ਦੀਆਂ ਆਨੰਦ ਇਹਨਾਂ ਨੇ ਮਾਣਿਆ, ਇਹਨਾਂ ਦੀਆਂ ਵੀਆਈਪੀ ਡਿਊਟੀਆਂ ਇਹਨਾਂ ਦੀਆਂ, ਉਹ ਤੇ ਇਹ ਦੇਸ਼ ਨੂੰ ਲੁੱਟ ਕੇ ਖਾ ਗਏ। ਜਿਹੜਾ ਰੁਪਈਆ ਜਦੋਂ ਰਣਜੀਤ ਸਿੰਘ ਖਾਲਸਾ ਦਾ ਰਾਜ ਹੁੰਦਾ ਸੀ, ਉਦੋਂ ਡਾਲਰ ਇੰਗਲੈਂਡ ਦਾ, ਪਾਉਂਡ ਇੱਕ ਇੰਗਲੈਂਡ ਦਾ ਇੱਕ 13 ਰੁਪਿਆਂ ਦੇ, 13 ਡਾਲਰ ਪਾਉਂਡ 1 ਰੁਪਏ ਦੇ ਬਰਾਬਰ ਸੀ। ਉਸ ਤੋਂ ਬਾਅਦ ਜਦੋਂ 47 ਚ ਦੇਸ਼ ਆਜ਼ਾਦ ਹੋਇਆ ਤਾਂ 1 ਰੁਪਿਆ 1 ਪਾਉਂਡ ਦੇ ਬਰਾਬਰ ਸੀ। ਅਸੀਂ ਇਸ ਦੇਸ਼ ਦੇ ਸਿਆਸੀ ਲੋਕਾਂ ਨੇ, ਜਿਨ੍ਹਾਂ ਨੇ ਇਸ ਭਾਰਤ ਤੇ ਰਾਜ ਕੀਤਾ, ਉਹਨਾਂ ਨੇ ਸਾਨੂੰ ਅੱਜ ਕਿੰਨੇ ਪਾਉਂਡ ਦੇ ਥੱਲੇ ਲਿਆਤਾ, ਅਸੀਂ 100 ਗੁਣਾ ਥੱਲੇ ਆ ਗਏ ਹਾਂ। ਇਸ ਦੇਸ਼ ਨੂੰ ਇਹ ਕਹਿੰਦੇ ਨੇ, ਇਸ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਕਹਿੰਦਾ ਮੈਂ ਇਹ ਕਰਤਾ, ਪਰ ਇਹਨਾਂ ਨੇ ਅਡਾਨੀ ਅੰਬਾਨੀ ਨੂੰ ਦੇਸ਼ ਵੇਚ ਕੇ, ਜਿੱਥੇ ਕਿ ਰੇਲ ਭਾਰਤ ਦੀ ਸੀ, ਉੱਥੇ ਅਡਾਨੀ ਰੇਲ ਲਿਖ ਕੇ ਆ ਰਿਹਾ ਹੈਗਾ। ਇਹਨਾਂ ਲੋਕਾਂ ਨੇ, ਅਸੀਂ ਇਹਨਾਂ ਦੇ ਵਿਰੁੱਧ ਆਵਾਜ਼ ਇਕੱਠੀ ਕਰਕੇ ਲੋਕਾਂ ਨੂੰ ਜਗਾਵਾਂਗੇ ਤੇ ਇਹਨਾਂ ਦਾ ਖਾਤਮਾ ਕਰਾਂਗੇ। ਇਸ ਤੁਹਾਡੇ ਮੀਡੀਆ ਰਾਹੀਂ ਇਹਨਾਂ ਨੂੰ ਬਹੁਤ ਦਿੰਦੇ ਹਾਂ, ਚੇਤਾਵਨੀ ਦਿੰਦੇ ਹਾਂ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਕੇ ਦੇਸ਼ ਲਈ ਸੋਚੋ, ਨਾ ਕਿ ਅਡਾਨੀ ਅੰਬਾਨੀ ਪਰਿਵਾਰ ਲਈ ਸੋਚੋ। ਇਸ ਲਈ ਸਭ ਦਾ ਹਾਲ ਬੁਰਾ ਹੋਇਆ। ਜੇ ਇੱਥੇ ਸਦਾਮ ਹੁਸੈਨ ਵਰਗੇ ਜਾਂ ਹਿਟਲਰ ਵਰਗੇ, ਉਹਨਾਂ ਦਾ ਤੇ ਕੱਖ ਨਹੀਂ ਰਿਹਾ, ਤਾਂ ਰਹਿਣਾ ਇਹਨਾਂ ਦਾ ਵੀ ਕੱਖ ਨਹੀਂ। ਖਾਣੀਆਂ ਸਭ ਨੇ ਦੋ ਰੋਟੀਆਂ ਹੁੰਦੀਆਂ, ਤੇ ਇਸ ਦੇਸ਼ ਲਈ 85 ਕਰੋੜ ਲੋਕਾਂ ਨੂੰ ਇਹ ਰੋਟੀ ਦੇ ਰਹੇ ਨੇ, ਉਹਨਾਂ ਨੂੰ ਕੁੱਤੇ ਬਣਾ ਕੇ, ਤੇ ਕਹਿੰਦੇ ਨੇ ਅਸੀਂ ਦੇਸ਼ ਲਈ ਆਜ਼ਾਦੀ ਲਿਆਤੀ। ਕਿਸ ਗੱਲ ਦੀ ਆਜ਼ਾਦੀ ਆਈ ਹੈ? ਦੇਸ਼ ਭੁੱਖਾ ਮਰ ਰਿਹਾ ਹੈ ਤੇ ਗਿਣਤੀ ਦਾ ਕਿੰਨਵੇਂ ਦੇਸ਼ ਦੇ ਵਾਸਤੇ ਆ ਗਿਆ। ਇਹ ਸਾਰੇ ਮੀਡੀਆ ਦੇ ਸਾਰੇ ਥਾਂ ਤੇ ਪਿਆ ਹੈਗਾ। ਪਰੰਤੂ ਇਹਨਾਂ ਲੋਕਾਂ ਨੇ, ਇਸ ਦੇਸ਼ ਦੇ ਸਿਆਸੀ ਲੋਕਾਂ ਨੇ, ਉਸ ਵੇਲੇ ਦੇ ਅੰਗਰੇਜ਼ ਹੁਕਮਰਾਨਾਂ ਨੇ ਕਿਹਾ ਸੀ ਵੀ ਤੁਸੀਂ ਇਹਨਾਂ ਹਿੰਦੂਆਂ ਨੂੰ ਗੁਲਾਮ ਦੇਖਿਆ, ਤੁਸੀਂ ਇਹਨਾਂ ਨੂੰ ਆਜ਼ਾਦ ਨਹੀਂ ਦੇਖਿਆ। ਉਸ ਵੇਲੇ ਕਿਹਾ ਗਿਆ ਸੀ, ਸ਼ਾਹ ਨਵਾਜ਼ ਨੇ ਵੀ ਕਿਹਾ ਸੀ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆਪਣਾ ਖਾਲਿਸਤਾਨ ਲੈ ਲਓ ਵਿਚਾਲੇ। ਪਰੰਤੂ ਇਹਨਾਂ ਨਹਿਰੂ ਤੇ ਗਾਂਧੀ ਨੇ ਕਿਹਾ ਵੀ ਜੋ ਤੁਸੀਂ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਨੂੰ ਕਿਹਾ ਵੀ ਅਸੀਂ ਤੁਹਾਡੇ ਅਨੁਸਾਰ ਚੱਲਾਂਗੇ, ਪਰੰਤੂ 6 ਮਹੀਨਿਆਂ ਦੇ ਅੰਦਰ ਅੰਦਰ ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਜੇਲ੍ਹਾਂ ਵਿੱਚ ਕੀਤਾ। ਉਸ ਤੋਂ ਲੈ ਕੇ ਅੱਜ ਤੱਕ ਪੰਜਾਬ ਦਾ ਇਹਨਾਂ ਨੇ ਪਾਣੀ ਵੀ ਲੁੱਟਿਆ, ਲੋਕਾਂ ਨੂੰ ਵੀ ਕੁੱਟਿਆ, ਨਸ਼ੇ ਨਾਲ ਇਸ ਪੰਜਾਬ ਨੂੰ ਬਰਬਾਦ ਕਰਤਾ। ਇਹਦੇ ਵੰਡ ਕੇ ਟੁਕੜੇ ਬਣਾਤੇ, ਇੱਕ ਪੰਜਾਬੀ ਛੋਟੀ ਜਿਹੀ ਬਣਾਤੀ, ਕਿਉਂਕਿ ਇਸ ਪੰਜਾਬ ਉਸ ਵੇਲੇ ਦੇਸ਼ ਹੁੰਦਾ ਸੀ। ਉਸ ਵੇਲੇ ਦੇ ਪੰਜਾਬ ਦੇ ਅਣਖੀ ਲੋਕਾਂ ਨੂੰ ਇਹ ਵੀ ਕਿਹਾ, ਕਹਿੰਦੇ ਵੀ ਜੇ ਲਾਹੌਰ ਇੱਥੇ ਦੇਤਾ, ਪੰਜਾਬ ਨੂੰ, ਭਾਰਤ ਨੂੰ ਦੇਤਾ, ਤਾਂ ਇਹਨਾਂ ਨੂੰ ਯਾਦ ਰਹੂਗਾ ਵੀ ਇਹਨਾਂ ਦਾ ਰਾਜਾ ਰਣਜੀਤ ਸਿੰਘ ਹੁੰਦਾ ਸੀ, ਇਹਨਾਂ ਦੇ ਕਿਲ੍ਹੇ ਹੁੰਦੇ ਸੀ, ਇਹ ਰਾਜ ਮੰਗਣਗੇ। ਇਹਨਾਂ ਨੇ ਲਾਹੌਰ ਜਾਣ ਬੁੱਝ ਕੇ ਪਾਕਿਸਤਾਨ ਦੇ ਵਿੱਚ ਦਿੱਤਾ, ਸਾਨੂੰ ਕਮਜ਼ੋਰ ਕਰਨ ਲਈ ਨਸ਼ਿਆਂ ਤੇ ਸਾਨੂੰ ਬੇਰੁਜ਼ਗਾਰੀ ਦੇ ਕੇ ਤੇ ਸਾਡਾ ਪਾਣੀ, ਸਾਨੂੰ ਜ਼ਹਿਰਾਂ ਦੇ ਕੇ ਇਹ ਬਰਬਾਦ ਕਰ ਰਹੇ ਨੇ। ਸਾਨੂੰ ਜਾਗਣਾ ਚਾਹੀਦਾ। ਮੈਂ ਇਸ ਦੇਸ਼ ਦੇ ਨੌਜਵਾਨਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ, ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਪੰਜਾਬ ਨੂੰ ਬਚਾ ਲਓ, ਇਸ ਭਾਰਤ ਨੂੰ ਬਚਾ ਲਓ। ਇਹਨਾਂ ਲੋਕਾਂ ਨੇ ਇਸ ਨੂੰ ਲੁੱਟ ਲਿਆ, ਕੁੱਟ ਲਿਆ ਤੇ ਇਹਨਾਂ ਦੀ ਵੀਆਈਪੀ ਡਿਊਟੀਆਂ ਜਿਨ੍ਹਾਂ ਨੇ, ਮੈਂ ਇੱਕ ਹੋਰ ਕਹੂੰਗਾ, ਅੰਮ੍ਰਿਤਸਰ ਦਾ ਜਿਹੜਾ ਬਿੱਟਾ ਹੈ, ਮਨਿੰਦਰ ਸਿੰਘ ਬਿੱਟਾ, ਉਹ ਉੱਥੇ ਥਾਣੇ ਦੇ ਵਿੱਚ ਦੇਖ ਲਓ ਜਾ ਕੇ ਉਹਦਾ ਕੀ ਲਿਖਿਆ ਹੋਇਆ ਸੀ। ਉਹਨੇ ਸਿਰਫ ਸਿੱਖਾਂ ਦੇ ਖਿਲਾਫ ਬੋਲ ਕੇ ਤੇ ਅੱਜ ਉਹਦੇ ਕੋਲੇ ਕਿੰਨੀਆਂ ਸਹੂਲਤਾਂ ਨੇ। ਇਹ ਸਰਕਾਰ ਉਹਨੂੰ ਕਿੰਨੀਆਂ ਗੱਡੀਆਂ ਦੇ ਕੇ, ਉਹਦੇ ਪਰਿਵਾਰ ਨੂੰ ਦੇ ਕੇ ਇੱਕ ਮਹੀਨੇ ਦੇ ਲੱਖਾਂ ਰੁਪਏ ਉਸ ਨੂੰ ਖਰਚ ਕਰ ਰਹੀ ਹੈ। ਉਹਦੀ ਕੁਰਬਾਨੀ ਇਸ ਭਾਰਤ ਲਈ ਕੀ ਹੈ? ਇੱਕ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਰੱਖਿਆ ਹੋਇਆ ਹੈ। ਇਹ ਮੈਂ ਇੰਨਾ ਕਹਿੰਦਾ ਹੋਇਆ ਆਪਣੀ ਥਾਂ ਲੈਣਾ ਤੇ ਦੇਸ਼ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਇਹਨਾਂ ਸਿਆਸੀ ਲੋਕਾਂ ਤੋਂ ਬਚੋ ਜਿਨ੍ਹਾਂ ਨੇ ਇਸ ਦੇਸ਼ ਨੂੰ ਬਰਬਾਦ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾ ਵੀਰ ਜੀ?
ਥੋੜਾ ਨਿਯਮ ਬਣ ਜਾਵੇ।
ਮੇਰਾ ਨਾਮ ਡਾਕਟਰ ਸਿਮਰਨ ਸਿੰਘ ਜੀ, ਮੈਡੀਕਲ ਅਫਸਰ ਆਨੰਦ ਹਸਪੀਟਲ ਤੋਂ।
ਕਈ ਵਾਰ ਮਨ ਵਿੱਚ ਹਉਮੈ ਭਾਵਨਾ ਵੀ ਆ ਜਾਂਦੀ ਹੈ ਕਿ ਮੈਂ ਭਾਈ ਸੇਵਾ ਕਰਦਾ, ਮੈਨੂੰ ਕਿੰਨਾ ਸਮਾਂ ਹੋ ਗਿਆ ਸੇਵਾ
ਅਸੀਂ ਅੱਜ ਇੱਥੇ ਸਰਦਾਰ ਤੇਜਾ ਸਿੰਘ Bhuchar ਉਹਨਾਂ ਦੇ 85ਵੇਂ
ਜਿਹੜਾ ਕੈਂਪ ਲਗਾਇਆ ਗਿਆ, ਕਿਸ ਸੰਬੰਧ ਦੇ ਵਿੱਚ ਲਗਾਇਆ ਗਿਆ?
ਕਰਦਾ, ਪਰ ਸੇਵਾ ਕਰਦਿਆਂ ਆਪਣਾ ਆਪਾ ਗਵਾਉਣਾ, ਆਪਾ ਭਾਵ ਛੱਡਣਾ,
ਅਸੀਂ ਅੱਜ ਸਰਦਾਰ ਤੇਜਾ ਸਿੰਘ Bhuchar ਉਹਨਾਂ ਦੇ 85ਵੇਂ ਸਾਲਾਨਾ ਜੋੜ ਮੇਲੇ ਤੇ ਅੱਜ ਅਸੀਂ ਆਪਣੇ ਫ੍ਰੀ ਮੈਡੀਕਲ ਕੈਂਪ ਆਨੰਦ ਹਸਪੀਟਲ ਤੋਂ ਪਹੁੰਚੇ ਹਾਂ ਤੇ ਮੁੱਢਲੀ ਜਿਹੜੀ ਉਹ ਸਹੂਲਤ, ਸਿਹਤ ਸਹੂਲਤਾਂ ਲਈ ਅਸੀਂ ਵਚਨਬੱਧ ਹਾਂ ਇੱਥੇ ਤੇ ਉਹਨਾਂ ਦੇ ਨਾਲ ਆਪਣੇ ਜਿਹੜੇ ਸਹਾਇਕ ਸਟਾਫ ਸਾਡੇ ਨਾਲ ਇੱਥੇ ਫ੍ਰੀ ਮੈਡੀਕਲ ਕੈਂਪ ਲੈ ਕੇ ਆਏ ਹਾਂ ਜੀ ਅਸੀਂ।
ਕਿਸੇ ਦੁਨਿਆਵੀ ਲਾਭ ਦੀ ਖਾਹਿਸ਼ ਨਾ ਰੱਖਣੀ, ਇਹ ਤਾਂ ਬੜੀ ਵੱਡੀ ਗੱਲ ਹੈ ਹੀ। ਪਰ ਇਹ ਵੀ ਪਤਾ ਹੋਣਾ ਕਿ ਸੇਵਾ ਕਰਦਿਆਂ ਸਿਰ ਲਗਾਉਣਾ ਪੈ ਜਾ ਸਕਦਾ ਹੈ, ਸੇਵਾ ਕਰਦਿਆਂ ਆਪਣਾ ਤਨ ਅਤੇ ਧਨ ਸਭ ਕੁਝ ਲੁਟਾਉਣਾ ਪੈ ਸਕਦਾ ਹੈ।
ਕਿੰਨੇ ਕੁ ਜਿਹੜੇ ਅੱਜ
ਤੇ ਫਿਰ ਵੀ ਸੇਵਾ ਦੇ ਪਿੜ
ਸਵੇਰ ਦੇ ਸਾਡੇ ਕੋਲ ਕਾਫੀ ਜਿਹੜੇ ਲੋੜਵੰਦ ਬੀਬੀਆਂ, ਭੈਣਾਂ, ਆਪਣੇ ਵੀਰ ਆਏ ਨੇ। ਜਿਸ ਤਰ੍ਹਾਂ ਕਿਸੇ ਨੂੰ ਬਾਹਰ ਗਰਮੀ ਦਾ ਥੋੜਾ ਮੌਸਮ ਆ, ਕਿਸੇ ਨੂੰ ਉਲਟੀਆਂ ਦੀ ਪਰੇਸ਼ਾਨੀ ਹੋ ਜਾਂਦੀ, ਪੇਟ ਦਰਦ ਦੀ, ਸਿਰ ਦਰਦ ਦੀ ਵਾਸਤੇ, ਬੀਪੀ ਵੱਧ ਘਟ ਜਾਂਦਾ ਹੈ ਕਿਸੇ ਦਾ, ਉਹਨਾਂ ਵਾਸਤੇ ਅਸੀਂ ਇੱਥੇ ਅੱਜ ਫ੍ਰੀ ਮੈਡੀਕਲ ਕੈਂਪ ਲਾਇਆ ਜੀ।
ਦੱਸਣ ਦੀ ਲੋੜ ਵੀ ਹੈ। ਜਦੋਂ ਸਾਡੇ ਗੁਰਧਾਮਾਂ ਦੇ ਪ੍ਰਬੰਧ ਉਦਾਸੀ ਮਹੰਤਾਂ ਦੇ ਕੋਲ ਸਨ, ਤੇ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਬੜੀ ਵੱਡੀ ਦੇਣ ਉਦਾਸੀ ਸੰਪਰਦਾ ਦੀ ਵੀ ਕਿਸੇ ਵਕਤ।
ਹਾਂਜੀ, ਬਿਲਕੁਲ ਜੀ। ਸਾਡੇ ਇੱਥੇ ਪਿੱਛੇ ਜਿਹੜਾ ਬੈਨਰ ਤੇ ਲਿਖਿਆ ਹੋਇਆ, ਸਾਰੀ ਡਿਟੇਲ, ਨੰਬਰ ਦਿੱਤਾ ਹੋਇਆ ਜੀ। ਕਿਸੇ ਨੂੰ 5 ਲੱਖ ਕਾਰਡ ਦੇ ਉੱਤੇ ਕਿਸੇ ਨੂੰ ਕੋਈ ਸਿਹਤ ਸਹੂਲਤ ਲੈਣੀ ਆ ਜਾਂ ਈਸੀਐਚਐਸ ਕਾਰਡ ਤੇ ਕਿਸੇ ਨੇ ਸਿਹਤ ਸਹੂਲਤ ਲੈਣੀ ਆ ਜਾਂ ਹੋਰ ਅਲਟਰਾਸਾਊਂਡ 24 ਘੰਟੇ ਆ, ਐਮਰਜੈਂਸੀ 24 ਘੰਟੇ ਆ ਜੀ। ਸੀਟੀ ਸਕੈਨ ਦੀ ਸਹੂਲਤ ਜਿਹੜੀ ਉਹ 24 ਘੰਟੇ ਆ, ਜਦੋਂ ਮਰਜ਼ੀ ਰਾਤ ਹਨੇਰ ਸਵੇਰ ਐਕਸੀਡੈਂਟ ਦਾ ਪੂਰਾ ਸੰਭਾਲਣ ਦਾ ਪੂਰਾ ਪੂਰਾ ਪ੍ਰਬੰਧ ਹੈ ਜੀ। ਆਈਸੀਯੂ ਨੇ, ਸਟੰਟ, ਖਾਸ ਕਰਕੇ ਜਦੋਂ ਕਿਸੇ ਨੂੰ ਦਿਲ ਦੀ ਮੁਸ਼ਕਲ ਹੋ ਜਾਂਦੀ ਹੈ ਤੇ ਆਮ ਜਿਹੜਾ ਉਹ ਸਟੰਟ ਪਾਉਣ ਦੀ ਲੋੜ ਪੈਂਦੀ ਹੈ, ਤੇ ਉਹਦੇ ਵਿੱਚ ਇਹ ਜਿਹੜੀ ਸਹੂਲਤ ਹੈ ਉਹ 24 ਘੰਟੇ ਉਪਲਬਧ ਹੈ ਹਸਪਤਾਲ ਦੇ ਨਾਮ ਦਾ ਹਸਪੀਟਲ ਭੁੱਚੀ
ਸਭ ਕੁਝ ਚੱਲਦਿਆਂ।
ਅੱਜ ਕੀ ਨਾਂ ਭਾਈ ਤੁਹਾਡਾ?
ਦੇਖੋ ਜੀ, ਕੋਈ ਦਿੱਤਾ ਫਿਰ ਲੱਗਾ। ਹਾਂਜੀ। ਮੈਂ ਰਾਮਪਾਲ ਸਿੰਘ ਪੰਨੂ, ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਹੈ ਜੀ, ਤੇ ਮੈਂ ਇੱਕ ਸੱਚੀਆਂ ਗੱਲਾਂ ਦੱਸਣੀਆਂ ਚਾਹੁੰਦਾ। ਜਿਹੜੀ ਸੁਤੰਤਰਤਾ ਸੰਗਰਾਮੀਆਂ ਦੀ ਬਾਤ ਪੁੱਛਣ ਵਾਲੇ ਸੀ, ਸਭ ਤੋਂ ਪਹਿਲੇ ਸੀ ਕਾਂਗਰਸੀ ਪ੍ਰਤਾਪ ਸਿੰਘ ਜੀ ਕੈਰੋਂ, ਪਹਿਲੇ ਮੁੱਖ ਮੰਤਰੀ। ਉਹਨਾਂ ਨੇ 1962 ਦੇ 15 ਅਗਸਤ 1962 ਦੇ ਵਿੱਚ ਸੁਤੰਤਰਤਾ ਸੰਗਰਾਮੀਆਂ ਨੂੰ ਪੈਨਸ਼ਨਾਂ ਲਾਈਆਂ ਅਤੇ ਪ੍ਰਸ਼ੰਸਾ ਪੱਤਰ ਦਿੱਤੇ। ਉਸ ਤੋਂ ਬਾਅਦ ਗਿਆਨੀ ਜੈਲ ਸਿੰਘ।